ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਰਸਮਦੀਪ ਕੌਰ ਪੜ੍ਹ ਕੇ ਆ ਗਈ ਸਕੂਲੋਂ। ਔਰ ਕਿਆ ਹੁੰਦਾ ਉਧਰ? ਉਧਰ ਸਪਾਈਡਰਮੈਨ ਦੇਖੀ ਜਾਂਦਾ, ਆਪਣੇ ਆਪ ਕਰੀ ਜਾਂਦਾ ਬੈਠਾ ਕੰਪਿਊਟਰ 'ਚ।
ਕੰਪਿਊਟਰ ਚਲਾ ਕੇ ਆਇਆ, ਕੰਪਿਊਟਰ ਚਲਾ ਕੇ ਆਇਆ।
ਹਾਂ, ਬਰਾਵਾ। ਤੂੰ ਕਿਆ ਚਲਾਇਆ ਓਏ? ਕੁਛ ਨਹੀਂ, ਬਸ ਟੀਵੀ ਦੇਖਿਆ।
ਟੀਵੀ ਚਲਾਇਆ ਇਹਦਾ।
ਇੱਥੇ ਹੀ ਸੌ ਜਾਂਦਾ, ਇੱਥੇ ਟੀਵੀ ਦੇਖ ਲੈਂਦਾ, ਇੱਥੇ ਹੀ ਲੇਟੀ ਜਾਂਦਾ ਬਸ।
ਇੱਥੇ ਲਿਖੀ ਜਾਂਦਾ ਹੈ, ਇੱਥੇ ਲਿਖੀ ਜਾਂਦਾ ਹੈ।
ਹਾਂ, ਜੇ ਦੇਖਿਆ ਸਟੂਪ ਚੱਲ ਪਏ, ਸਟੂਪ ਚੱਲ ਪਏ, ਦੇਖ ਤਾਂ ਹੱਥ ਲਾ ਕੇ ਦੇਖ ਲੈ, ਚੱਲ ਪਏ। ਹੂੰ ਲੋ ਜੀ, ਇਹ ਹੈਗੇ ਆਪਣੇ ਘਰ ਨੂੰ ਗਰਮ ਕਰਦੇ ਜਿਹੜੇ।
ਅੱਜ ਸਾਰੇ ਨੂੰ
ਨਹੀਂ ਪੁੱਤ, ਇੰਡੀਆ ਵਾਲਿਆਂ ਨੂੰ ਥੋੜ੍ਹਾ ਪਤਾ, ਇਹ ਇੰਡੀਆ ਵਾਲੇ ਵਾਸਤੇ ਹਾਂ। ਓਏ ਪਿਆਨੋ ਓਕਿਓ ਕਿਆ ਵੱਜਿਆ? ਕੋਲੀ ਫਰਕੇਤਾ ਵੀ ਜੋ ਮੈंने ਇੱਥੇ ਰੱਖਿਆ ਵਾ ਆ ਦੇਖਦਾ। ਓ ਬਈ, ਹੁਣ ਅਸੀਂ ਚੱਲੇ ਆ ਮਾਰਕੀਟ। ਰਸਮਦੀਪ ਨੂੰ ਘਰੇ ਛੱਡ ਦੇਣਾ, ਰਸਮਦੀਪ ਨਹੀਂ ਲੈ ਕੇ ਜਾਣੀ ਅਸੀਂ।
ਸਭ ਕੋਲ ਰਹਿਣਾ।
ਇਹਨੇ ਰਹਿਣਾ ਪ੍ਰਭ ਗੁਣ ਕੋਲ, ਆਪਣੀ ਫਰੈਂਡ ਕੋਲ।
ਤੇ ਮੈਂ ਬਹੁਤ ਜ਼ਿਆਦਾ ਖੇਡੂਗਾ ਤੇ ਜੋ ਹੁਣ ਤਾਂ ਮੈਂ ਉਹ
ਸਾਡੇ ਘਰੇ ਬਾਈ ਕੁਛ ਨਾ ਕੁਛ ਮੁੱਕਿਆ ਹੀ ਰਹਿੰਦਾ। ਸਾਡੇ ਘਰੇ ਇੱਕ ਆਹ ਭੁੱਖ ਬੈਠੀ ਆ, ਇੱਕ ਉਹ ਬੈਠੀ ਆ, ਦੋ ਭੁੱਖਾਂ ਕੁਛ ਨਹੀਂ ਛੱਡਦੀਆਂ ਇਹ। ਮਾਰਕੀਟ ਵੀ ਨਾ ਬਾਈ ਘਰ ਤੇ ਬਾਹਲੀ ਨੇੜੇ ਨਹੀਂ ਚਾਹੀਦੀ, ਦੂਰੇ ਚਾਹੀਦੀ, ਖਾਸ ਹੀ ਦੂਰ ਚਾਹੀਦੀ ਆ। ਇੱਥੇ ਮਾੜੀ ਜਿਹੀ ਕੋਈ ਚੀਜ਼ ਮੁੱਕ ਜਾਂਦੀ ਜਦੇ ਆਹ ਵੀ ਲਿਆਓ, ਉਹ ਵੀ ਲਿਆਓ। ਅਜੇ ਸ਼ਨੀਵਾਰ ਜਾ ਕੇ ਆਏ ਹਾਂ ਅਸੀਂ, ਅੱਜ ਕਿਆ ਮੰਗਲਵਾਰ, ਅੱਜ ਫੇਰ ਮੁੱਕ ਗਿਆ ਕੁਛ। ਚਲੋ ਖੈਰ, ਉਹ ਨਿਕਲ ਜਾ ਭਾਈ। ਘੱਟੋ ਘੱਟ ਪੱਚੀ ਤੀਹ ਕਿਲੋਮੀਟਰ ਦੂਰ ਚਾਹੀਦੀ ਘਰ ਤੋਂ। ਮੈਂ ਟੋਪੀ ਵੀ ਦੂਜੇ ਲੈ ਆਇਆ, ਠੰਡ ਬਹੁਤ ਅੱਜ, ਹੱਥ ਸੁੰਨ ਹੁੰਦੇ ਆ ਦੇਖ ਲਓ। ਪੰਜ ਨਹੀਂ ਵੱਜੇ ਹਜੇ, ਪੰਜ ਤਿੰਨ ਚਾਰ ਦਿਨ ਤਾਂ ਠੰਡ ਬਹੁਤ ਜ਼ਿਆਦਾ ਦੱਸੀ ਹੋਈ ਆ। ਮਾਈਨਸ ਚਾਰ ਕੱਲ੍ਹ ਨੂੰ, ਫਿਰ ਪੰਜ, ਮਾਈਨਸ ਛੇ, ਸੱਤ ਤੱਕ ਜਾਣਾ। ਦੇਖਣ ਨੂੰ ਮੌਸਮ ਉੱਦਾਂ ਸਾਫ਼ ਲੱਗਦਾ ਆਲੇ ਦੁਆਲੇ, ਪਰ ਠੰਡ ਬਹੁਤ ਆ। ਹੁਣ ਚੱਲੀਏ ਮਾਰਕੀਟ ਦੇ ਵਿੱਚ।
ਕੋਈ ਲੱਗ
ਭੁੱਖਣ ਵੀ ਲੱਗਣ ਲੱਗ ਗਈ। ਸਭ ਤੋਂ ਪਹਿਲਾਂ ਕੰਮ ਪਤਾ ਤੇ ਰੱਖੇ ਲਿਆ ਕੇ ਨੇ ਆਪਣੇ। ਹਾਂ ਚਲੋ ਸਾਈਡ, ਹੁਣ ਸਮਾਨ ਲਈਏ ਪੁੱਤ।
ਯਾ ਭੁੱਖ ਲੱਗਦੀ ਆ।
ਉਹ ਭੁੱਖ ਤਾਂ ਲੱਗਦੀ, ਸਮਾਨ ਤਾਂ ਲਈਏ ਫਿਰ ਹੁਣ। ਚੱਲ ਆ ਲੈ ਲੈ, ਰੱਖ ਲੈ, ਠੀਕ ਹੈ ਫਿਰ ਚੱਲ ਬੱਚਾ।
ਲੈਣਾ।
ਹਜੇ ਨਹੀਂ ਖਾਣੇ ਹੈਗੇ, ਮੈਂ ਚਟਾਕਾ ਮਾਰਨਾ ਹਜੇ। ਹੁਣ ਤੂੰ ਖਾ ਕੇ ਆਇਆ, ਨੁਤੇਲਾ ਖਾ ਕੇ ਆਇਆ। ਠੀਕ ਹੈ ਬਾਈ, ਵੀ ਸਮਾਨ ਲੈਣੇ ਤੇ ਮੈਨੂੰ ਫਟਾਫਟ। ਦੇਖ ਕੰਮ ਮੂਹਰੇ ਅੜੇ ਖੜਾ ਬਾਈ, ਮੈਂ ਸਾਈਕਲ ਹੀ ਸਿੱਟ ਦੇਣਾ ਫਿਰ ਨਾ ਕਹੀਂ।
ਮੈਨੂੰ ਭੁੱਖ ਲੱਗ ਵੀ
ਚੱਲ ਫਿਰ ਮੈਨੂੰ ਕਹੇ ਵੀ ਚੱਲ ਇਦਾਂ ਹੀ ਚੱਲ ਫਿਰ। ਜੇ ਹੁਣ ਡਿੱਗ ਗਿਆ ਨਾ, ਮੈਨੂੰ ਨਾ ਕਹੀਂ ਹੁਣ,
ਵੀ
ਮੈਨੂੰ ਨਾ ਕਹੀਂ ਬਸ ਹੁਣ ਜੇ ਡਿੱਗ ਗਿਆ।
ਵੀ
ਹਾਂ, ਉਈ ਉਈ ਤਾਂ ਤੇਰੀ ਕਰਾ ਦੇਣੀ ਮੈਂ।
ਵੀ।
ਲੋ ਵੀ ਸਪੇ ਦਾ ਕਰ ਲੈ, ਨੇਰਾ ਹੋ ਗਿਆ, ਚੱਲੀਏ ਹੁਣ ਘਰ ਨੂੰ।
ਇਹਦਾ ਨਹੀਂ,
ਹਾਂ, ਤੂੰ ਕੀ ਕਹਿਣਾ ਫਿਰ, ਦੱਸ।
ਮੈਂ ਤਾਂ ਆਪਣੇ ਕੱਲੇ ਤੇ ਪਤਾਤੇ ਆ।
ਪਤਾ ਤੇ ਤੇਰੇ ਇਕੱਲੇ ਦੇ ਆ, ਪਾਪਾ ਵੀ ਖਾਉਂਗੇ ਪੁੱਤ, ਪਾਪਾ ਵੀ ਖਾਣਗੇ। ਜੀ ਸਾਡਾ ਰਸਤਾ ਪਤਾ ਕਿੰਨਾ ਸੀ? ਦੋ ਕਿਲੋਮੀਟਰ ਦਾ। ਮਾਰਕੀਟ ਤੋਂ ਘਰ ਦਾ ਰਸਤਾ ਦੋ ਕਿਲੋਮੀਟਰ ਦਾ, ਉਹਦੇ ਵਿੱਚ ਸੌਂ ਗਿਆ। ਉਹ ਲੱਦੀ ਮੰਨੀ, ਉਹ ਮੇਰੀ ਮੰਮੀ, ਮੰਮੀ ਕੁਕੀ, ਉਹ ਕੁਕੀ, ਉਹ ਉੱਠ ਉੱਠ, ਆਏ ਘਰੇ ਆ ਕੇ ਘਰੇ ਚੀਜੀ ਬਣਾਉਣੀ, ਛੇਤੀ ਕਰ, ਚੀਜੀ ਲੈ ਕੇ ਆਏ ਚੀਜੀ। ਆ ਜਾ ਪੁੱਤ, ਹੁਣ ਜਾਣਾ। ਉਹ ਉੱਠ ਖੜਿਆ, ਉੱਠ ਖੜਿਆ, ਉੱਠ ਖੜਿਆ। ਹਾਂ ਹੈ ਰਸਮਾ, ਕਿਆ ਗੱਲ ਲੱਗੀ ਹੁਣ ਤੂੰ ਪੁੱਤ?
ਆ ਦੇ।
ਉਹ ਬੱਲੇ, ਕਿਆ ਮੇਰੇ ਵਾਸਤੇ ਬਣਾਇਆ ਕੁਛ?
ਨਹੀਂ।
ਹਾਂ, ਮਮਾ ਵਾਸਤੇ।
ਨਹੀਂ, ਕਿਹਦੇ ਬਾਤ?
ਆ ਆਪਣੇ ਘਰ ਪਾ, ਬੁੱਕਾਂ ਦਾ ਪਾ ਵਿੱਚ
ਪਾ ਪਾ
ਪਾ ਪਾ ਪਾ ਆਪਣੀਆਂ। ਆ ਰਸਮਦੀਪ ਦੇਖ ਲਓ ਬਾਈ, ਰੰਗ ਇੰਨੇ ਯੂਜ਼ ਕਰਦੀ ਆ ਨਾ ਇਹ। ਸਕੂਲ ਸਕੂਲ 'ਚ ਹਜੇ ਘੱਟ ਵਰਤਦੀ ਆ, ਘਰੇ ਹੀ ਬਸ ਆ ਦੇਖੋ, ਬਸ ਐਂ ਲੱਗੀ ਰਹਿੰਦੀ ਆ।
ਜੂਸ ਕਿ ਮੇਰੇ ਫੇਵਰੇਟ
ਮਹੀਨੇ ਦੋ ਤਿੰਨ ਤਾਂ ਆਹੀ ਖਾ ਜਾਂਦੀ ਆ, ਸਕੈਚਾਂ ਦੀਆਂ ਟਰੇਆਂ ਜੀਆਂ ਖਾ ਜਾਂਦੀ ਆ। ਦੱਸ ਹੁਣ ਕਿਆ ਕਹੇ ਕਿਆ ਨਾ ਕਹੇ। ਚੱਲ ਹੁਣ ਪਾ ਵਿੱਚ ਆਪਣਾ ਸਮਾਨ ਇਕੱਠਾ ਕਰ। Hello, don't underestimate the power of Mandeep Singh,
ਦਸੀ।
don't underestimate the power of Mandeep Singh. ਚੱਲ ਆ ਜਾ ਹੁਣ ਵਿੱਚ ਪਾ ਨੂੰ, ਚੱਲ। ਲੁਕ ਜਾ, ਲੁਕ ਜਾ, ਛੇਤੀ ਕਰ ਜਾ ਕੇ।
ਨਹੀਂ ਤਾਂ ਤੁਹਾਨੂੰ ਦਿਖਦਾ ਹੋਣਾ।
ਨਹੀਂ ਦਿਖਦਾ, ਉਹ ਨਹੀਂ ਦਿਖਦਾ।
ਉਹ ਤਾਂ ਕਮਰੇ
ਹੁਣ ਅਸੀਂ ਬਾਈ ਖੇਲ ਰਹੇ ਹਾਂ ਲੁਕਣ ਲੁਕਣ, ਛੇਤੀ ਲੁਕ ਜਾ ਕੇ, ਲੁਕੇ ਰਹੋ, ਮੈਂ ਆ ਗਿਆ ਹੁਣ। ਕਿਉਂ ਭਾਈ ਕਿਤੇ ਥਾਪਾ ਵੀ ਨਾ ਲਾ ਦੇਣਾ। ਇੱਧਰ ਤਾਂ ਕੋਈ ਹੈ ਹੀ ਨਹੀਂ, ਰਜਾਈ 'ਚ ਪਿਆ। ਇੱਧਰ ਤਾਂ ਕੋਈ ਹੈ ਹੀ ਨਹੀਂ ਬਾਈ ਮੈਨੂੰ ਲੱਗਦਾ। ਰਸਮਦੀਪ ਇੱਧਰ ਵੀ ਨਹੀਂ ਹੈ ਕੋਈ, ਇੱਧਰ ਵੀ ਨਹੀਂ ਹੈ ਕੋਈ, ਹੈਂ ਇੱਥੇ ਵੀ ਨਹੀਂ ਹੈ ਕੋਈ। ਦੂਏ ਕਮਰੇ 'ਚ ਦੇਖ ਕੇ ਆਉਂਦਾ। ਆ ਆ ਆ ਆ, ਆ। ਇੱਧਰ ਤਾਂ ਨਹੀਂ ਕੋਈ, ਇੱਧਰ ਇਹ ਸਾਈਡ ਲੱਭ ਗਿਆ ਇੱਕ। ਇੱਧਰ ਆ ਜਾਓ, ਇੱਧਰ ਆ ਜਾਓ। ਆਹ ਕੰਬਲ ਜਗ੍ਹਾ ਤੇ ਹਿਲਦੀ ਆ, ਰਜਾਈ ਜੀ ਤੇ ਹਿਲਦੀ ਬਾਈ, ਆ ਰਜਾਈ ਕਾ ਤੇ ਹਿਲਦੀ ਹੈ।
ਪਾਪਾ ਏਦਾਂ ਨਹੀਂ ਮੈਂ।
ਉਹ ਆ ਗਏ, ਆ ਲੱਭ ਗਿਆ। ਫੇਰ ਤੇ ਮੇਰੀ ਵਾਰੀ ਆ, ਫਿਰ ਕਿਆ ਹੈ? ਹੈਂ? ਉਹ ਨਾ, ਉਹ ਇੱਕ ਉਹ ਨਹੀਂ ਲੱਭਦਾ, ਨਹੀਂ ਲੱਭਦਾ। ਚੱਲ ਲੱਭਣ ਦਾ ਖੇਲਦੇ ਹੁਣ, ਲੱਭਣ ਲੱਭਣ ਦਾ ਖੇਲਦੇ ਤੁਹਾਨੂੰ। ਮੈਂ ਲੈ ਰਸਮੇ ਮੈਂ ਇਸ ਤਰ੍ਹਾਂ ਬਣੀ ਫਿਰਦੀ ਬਾਲੀ। ਹੁਣ ਦੋ ਜਣੇ ਲੱਭ ਲਏ, ਫੇਰ ਰੌਲਾ ਪਾਉਨੇ।
ਮੈਂ ਏਦਾਂ ਨਹੀਂ ਵੇਖਣਾ।
Uno, due, tre, quattro, cinque, sei, sette, otto, nove, dieci, undici, dodici, tredici, quattordici, quindici, sedici, diciassette, diciotto, diciannove, venti. ਤੇਰੀ ਵਾਰੀ ਆ ਹੁਣ, ਵਾਰੀ ਦੇ ਆਪਣੀ।
Uno, due, tre, quattro, cinque, sei, sette, nove,
ਪਿੱਛੇ ਨਹੀਂ ਦੇਖਣਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਉੱਧਰ ਦੇਖੋ ਤੂੰ ਆਪਣਾ, ਉੱਧਰ ਦੇਖੋ।
Hello. Fuori.
ਲਾ ਦੇਖ ਲਿਆ ਤਾਂ ਮੈਨੂੰ ਬਾਈ।
ਉਰੇ ਤਾਂ ਦੇਖਿਆ।
ਕਿੱਥੇ ਤੋਂ? ਇੱਥੇ ਤੋਂ।
ਉਰੇ ਤੋਂ ਹੀ ਦਿਖੇ ਮੇਰੇ ਕੱਪੜੇ।
ਹੂੰ
ਜੋ
ਲੱਭ ਗਿਆ ਹੋ ਜੋਬਨ ਨੂੰ ਲੱਭਦੇ ਆ। ਦੇਖ ਭੱਜੀ ਹੋਊਗੀ। ਲੈ ਕਿਆ ਹੋ ਗਿਆ? ਵਾਹ, ਕੌਣ ਬੈਠਾ ਹੋ ਰਿਹਾ? ਆ ਦੇਖਾ ਮੰਮਾ ਦੇ ਕਾਰ ਭਾਈ, ਮੰਮਾ ਨੇ ਦਿੱਤਾ ਆਈਡੀਆ ਇਹ। ਇਹ ਆ ਗਿਆ। ਚੱਲ ਇਧਰ ਆ, ਪਿੱਛੇ ਪਲੱਗ ਆ ਪੁੱਤ ਕਰੰਟ ਵਾਲਾ, ਇਧਰ ਆ ਜਾ, ਇਧਰ ਆ ਜਾ।
ਚਲੋ ਫਿਰ ਤੇ ਦੋ ਫਿਰ
ਖਾਊਗਾ ਦੇਖ, ਪਾਪਾ ਵੀ ਖਾਊਗਾ। ਲੋ ਵੀ ਅੱਜ ਬਣਾਇਆ ਸੀ ਭਰਮਾ ਪਾਸਤਾ, ਹੁਣ ਉਹ ਖਾਣ ਲੱਗੇ ਆ। ਆਹਾ, ਫਰਮਾਜੋ ਪਾ ਕੇ ਉੱਪਰ, ਬਹੁਤ ਟੇਸਟੀ ਬਣਦਾ ਇਹ। ਫੇਵਰੇਟ ਗਾਣਾ ਆ ਗਿਆ ਜੋ ਤੇਰਾ ਚੱਕ। ਹੋਰ ਕਰਨ ਔਜਲਾ ਆ ਗਿਆ। ਮੈਨੂੰ ਤਾਂ ਕਰਨ ਦੇ। ਲੋ ਹੈਲੋ। ਲੋ ਜੀ, ਅਸੀਂ ਮੂਵੀ ਫਿਲਮ ਵੀ ਦੇਖ ਲਈ, ਖਾਣਾ ਪੀਣਾ ਵੀ ਖਾ ਲਿਆ, ਖੇਡ ਕੁੱਦ ਵੀ ਲਏ, ਤੇ ਹੁਣ ਅਸੀਂ ਕਰਨ ਲੱਗੇ ਬਲੌਗ ਦੀ ਸਮਾਪਤੀ। ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਕਰਦੇ ਹਾਂ। ਮਿਲਦੇ ਤੁਹਾਨੂੰ ਕੱਲ ਨਵੇਂ ਬਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਉਹਦੇ ਲਈ ਸਾਰਿਆਂ ਨੂੰ
ਲਾਈਕ, ਸ਼ੇਅਰ, ਕਮੈਂਟ,
ਸਬਸਕ੍ਰਾਈਬ
ਸਬਸਕ੍ਰਾਈਬ ਤੇ ਹੰਨਾ ਟੱਲੀ ਵੀ ਟੱਲੀ ਵੀ
ਸਬਸਕ੍ਰਾਈਬ ਕਰ ਪਹਿਲਾਂ, ਸਬਸਕ੍ਰਾਈਬ ਸਬਸਕ੍ਰਾਈਬ।
ਸਬਸਕ੍ਰਾਈਬ।
ਓਕੇ ਜੀ, ਬਾਏ ਬਾਏ।
ਸਬਸਕ੍ਰਾਈਬ ਤੇ ਟੱਲੀ ਦਾ ਬਟਨ ਵੀ।
ਓਕੇ ਲੱਗ ਉਹ ਲਾ Bye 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 bye.
ਬਾਏ।